ਇਸ ਕਰਕੇ ਤੁਸੀਂ ਅੱਜ ਇਸ ਪ੍ਰੈਸ ਕਾਨਫਰੰਸ ਦਾ ਹਿਸਾਬ ਰੱਖ ਲਿਓ ਜੀ ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕੱਲ ਸਰਦਾਰ ਵਿਰਸਾ ਸਿੰਘ ਵਲਟੋਆ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਜਿਹਦੇ ਵਿੱਚ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਬਾਰੇ ਬਹੁਤ ਕੁਝ ਨਿੱਜੀ ਜ਼ਿੰਦਗੀ ਬਾਰੇ ਉਹਨਾਂ ਦੀ ਬੋਲਿਆ ਜਦੋਂ ਕਿ ਆਪਾਂ ਸਾਰੇ ਸਮਝਦੇ ਹਾਂ ਕਿ ਕਿਸੇ ਪਰਿਵਾਰ ਦਾ ਟੁੱਟ ਜਾਣਾ ਕਿਸੇ ਦਿਵਸ ਦੀ ਗੱਲ ਨਹੀਂ ਹੈ ਇਹ ਸਾਰੇ ਕੁਦਰਤ ਦੀ ਖੇਡ ਹੈ ਕੋਈ ਨਹੀਂ ਚਾਹੁੰਦਾ ਮੇਰੇ ਪਰਿਵਾਰ ਦੇ ਵਿੱਚ ਕੋਈ ਐਸਾ ਛੱਲੇ ਪਰ ਆਪਾਂ ਨਿੱਜੀ ਗੱਲ ਜਿਹੜੀ ਆ ਉਹ ਕੀਤੀ ਹੈ ਕਿਉਂਕਿ ਜਿਹੜੀ ਕਰਨੀ ਬਣਦੀ ਨਹੀਂ ਹੈ ਆਪਾਂ ਕਿਸੇ ਦੀ ਬੇਟੀ ਦੇ ਬੋਲ ਵਰਤ ਕੇ ਤੇ ਆਪਾਂ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਦੋਂ ਕਿ ਇਹ ਗੱਲ ਜਿਹੜੀ ਆ ਉਹ ਸੁਭਾ ਨਹੀਂ ਦਿੰਦੀ ਬਾਕੀ ਗੱਲ ਜਥੇਦਾਰ ਸਾਹਿਬ ਬਾਰੀ ਉਹਨੇ ਕੀਤੀ ਹੈ ਮੈਂ ਤੇ ਤੁਹਾਡੇ ਨਾਲ ਹੀ ਮਟੋਵਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਹੈ ਕਿ ਜਿਹੜੇ ਸਿੰਘ ਸਾਹਿਬ ਹੈ ਚਾਹੇ ਉਹ ਸਾਬਕਾ ਹੈ ਚਾਹੇ ਉਹ ਮੌਜੂਦਾ ਹੈ ਉਹ ਸਾਡੇ ਵਾਸਤੇ ਸਾਰੇ ਸਤਿਕਾਰਯੋਗ ਹੈ ਪਰ ਇਹਨਾਂ ਦੇ ਦੋ ਮਾਪਦੰਡ ਹੈ ਤੁਸੀਂ ਸਾਰਿਆਂ ਵੇਖਿਆ ਕਿ ਸਿੰਘ ਸਾਹਿਬ ਜਿਹੜੇ ਹਰਪ੍ਰੀਤ ਸਿੰਘ ਜੀ ਉਹਨਾਂ ਬਾਰੇ ਕੀ ਕੁਝ ਉਹਨਾਂ ਨੇ ਬੋਲਿਆ ਹੈ ਹੱਥ ਦਰਜੇ ਦੀ ਮੰਦੀ ਭਦੀਸ਼ ਮਦਾਵਲੀ ਵਰਤੀ ਆ ਧੀਆਂ ਪੈਣਾ ਤੱਕ ਉਹਨਾਂ ਨੂੰ ਗਾਲਾਂ ਕਢੀਆਂ ਹੁਣ ਜੋ ਕਹਿ ਰਿਹਾ ਵੀ ਹੁਣ ਜੋ ਇਹ ਸਿੰਘ ਸਾਹਿਬ ਆ ਉਹ ਬੜੇ ਵਧੀਆ ਸਾਡੇ ਵਾਸਤੇ ਸਾਰੇ ਸਤਕਾਰਯੋਗ ਅਸੀਂ ਸਭ ਤੋਂ ਪਹਿਲੋਂ ਸਿੱਖ ਆ ਧਰਮੀ ਆ ਸਾਡਾ ਧਰਮ ਆ ਪਰ ਬਲਟੋਆ ਸਾਹਿਬ ਸਿਰਫ ਆਪਣੇ ਆਪ ਨੂੰ ਕਹਿੰਦੀ ਵੀ ਅਸੀਂ ਸਿੱਖ ਆ ਅਸੀਂ ਪੰਥ ਦੇ ਠੇਕੇਦਾਰ ਆਪਾਂ ਸਾਰੇ ਜਾਣਦੇ ਆ ਪੀ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਲੋਕਾਂ ਦੇ ਹੀਰੋ ਹੈ ਲੋਕਾਂ ਦੇ ਦਿਲਾਂ 'ਚ ਵੱਸਦੇ ਹੈ ਇਹਨਾਂ ਲੋਕਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ 2022 ਤੋਂ ਲੈ ਕੇ 25 ਤੱਕ ਜਿੰਨੀਆਂ ਜਿਮਨੀ ਚੋਣਾਂ ਆਈਆਂ ਬਾਖੂਬੀ ਲੋਕਾਂ ਨੇ ਬਹੁਤ ਵੱਡੀ ਲੀਡ ਦੇ ਨਾਲ ਉਹਨੂੰ ਜਿਤਾਈਆਂ ਫਤਵਾ ਮਿਲਿਆ ਪਰ ਇਹ ਬਲਟੋਆ ਸਾਹਿਬ ਦੱਸਣ ਇਹ ਕਿੰਤੂ ਪਰੰਤੂ ਕਰਦੇ ਹੈ ਵੀ ਉਹਨਾਂ ਨਾਲ ਉਹਨਾਂ ਦੇ ਦੋ ਸਾਥੀ ਬੈਠੇ ਐ ਸਾਡੇ ਖਡੂਰ ਸਾਹਿਬ ਨਾਲ ਕੇ ਨਾ ਸੰਬੰਧਤ ਐ ਜਦੋਂ ਉੱਥੇ ਜਿਮਨੀ ਚੋਣ ਹੋਈ ਸੀ ਇਹਨਾਂ ਦੀ ਵੀ ਡਿਊਟੀ ਲੱਗੀ ਸੀ ਬੋਟਵਾਸਾਂ ਨੂੰ ਪਿੰਡ ਵੰਡ ਕੇ ਦਿੱਤੇ ਗਏ ਸੀ ਵੀ ਇਹਨਾਂ ਨੇ ਜਿਮਨੀ ਚੋਣ ਲੁੱਟੀ ਸੀ ਕੋਈ ਜਿਮਨੀ ਚੋਣ ਚ ਕੋਈ ਦੱਸ ਦਿਓ ਕਿਹੇ ਬੂਤ ਦੇ ਕੈਪਚਰ ਹੋਇਆ ਹੋਵੇ ਕਿਸੇ ਨੇ ਕੋਈ ਧੱਕੇਸ਼ਾਹੀ ਕੀਤੀ ਹੋਵੇ ਲੋਕਾਂ ਨੇ ਆਪਣੀ ਮਰਜ਼ੀ ਨਾਲ ਵੋਟਾਂ ਪਾਈਆਂ ਲੋਕਾਂ ਨੇ ਭਗਵੰਤ ਮਾਨ ਸਾਹਿਬ ਦੀ ਕੇਜਰੀਵਾਲ ਸਾਹਿਬ ਦੀ ਸੋਚ ਤੇ ਪੈਰਾ ਦਿੱਤਾ ਹੈ ਮੋਰ ਲਾਈ ਹੈ ਲੋਕ ਚਾਹੁੰਦੇ ਨੇ ਭਗਵੰਤ ਮਾਨ ਸਾਹਿਬ ਆਮ ਆਦਮੀ ਪਾਰਟੀ ਦੀ ਸਰਕਾਰ ਦੁਬਾਰਾ ਆਵੇ ਆਪਾਂ ਵੇਖਿਆ ਤਰਨਤਾਰਨ ਦੀ ਜਿਮਨੀ ਚੋਣ ਹੋ ਗਈ ਲੰਘ ਕੇ ਗਈ ਹੈ ਉਹਦੇ ਵਿੱਚ ਇਹ ਕਹਿੰਦੇ ਸੈਮੀਫਾਈਨਲ ਆ ਹੁਣ ਉਹ ਗੱਲ ਤੋਂ ਵੀ ਭੱਜ ਗਏ ਹੁਣ 27 ਨੂੰ ਵੀ ਸੈਮੀਫਾਈਨਲ ਦੱਸੀ ਜਾਂਦੀ ਹੈ 32 ਤੇ ਚਲੇ ਗਏ ਚਲੋ ਚੰਗੀ ਗੱਲ ਆਪਣੇ ਆਪ ਹੀ ਸਾਰਾ ਕੁਝ ਮੰਨ ਗਏ ਇਹ ਬਲਤੂਆ ਸਾਹਿਬ ਦੱਸਣਗੇ ਮਾਨ ਸਾਹਿਬ ਨੂੰ ਮਿਸ Sikh ਇਤਿਹਾਸ ਕੀ ਹੈ ਆਪਾਂ ਸਾਰਿਆਂ ਨੇ ਵੇਖਿਆ ਵਲਟੋਆ ਸਾਹਿਬ ਇਹਨਾਂ ਨੇ ਖਾਸ ਕਰਕੇ ਜਿਹੜਾ ਅਕਾਲੀ ਦਲ ਹੈ ਇਹਨਾਂ ਧਰਮ ਦੇ ਨਾਂ ਤੇ ਰਾਜਨੀਤੀ ਕੀਤੀ ਹੈ ਧਰਮ ਦੇ ਨਾਂ ਤੇ ਵੋਟਾਂ ਮੰਗੀਆਂ ਜਿੱਦਣ ਧਰਮ ਨੂੰ ਲੋੜ ਪਈ ਸੀ ਉਦੋਂ ਤੇ ਵਲਟੋਆ ਸਾਹਿਬ ਬਾਹਾਂ ਖੜੀਆਂ ਕਰਕੇ ਦਰਬਾਰ ਸਾਹਿਬ ਤੋਂ ਬਾਹਰ ਆ ਗਏ ਸੀ ਇਹ ਸਾਰਾ ਕੁਝ ਹੰਦਿ ਰਿਪੋਰਟ ਮਾਨ ਸਾਹਿਬ ਨੂੰ ਜ세ਦਾਰ ਸਾਹਿਬ ਨੇ ਤਲਬ ਕੀਤਾ ਹੈ ਉਹ ਆ ਰਹੇ ਆ ਆਪਣੀ ਗੱਲ ਰੱਖਣਗੇ ਪਰ ਇਹ ਤਰਲੋਮਸ਼ੀ ਹੋ ਰਿਹਾ ਇਹ ਸਿੰਘ ਸਾਹਿਬ ਨੂੰ ਦੱਸ ਰਿਹਾ ਵੀ ਆ ਵੀ ਗੱਲਾਂ ਕਰਨ ਵਾਲੀਆਂ ਬਣਦੀਆਂ ਮੈਨੂੰ ਸਮਝ ਨਹੀਂ ਆਉਂਦੀ ਵੀ ਉਲਟੋਆ ਸਾਹਿਬ ਕਿਹੜੀ ਰਾਜਨੀਤੀ ਕਰ ਰਹੇ ਆ ਆ ਪਰਸੋ ਇੱਕ ਧਰਨਾ ਲੱਗਿਆ ਸੀ ਉਹਦੇ ਵਿੱਚ ਕਹਿ ਰਹੇ ਸੀ ਬੀ ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣ ਰਿਹਾ ਤੇ ਉਹਨਾਂ ਦਾ ਭਰਾ ਮੈਂ ਮੰਤਰੀ ਬਣ ਰਿਹਾ ਇਹ ਤਾਂ ਮੰਤਰੀ ਬਣਦੇ ਸੁਪਨੇ ਲੈ ਰਿਹਾ ਕਾਲੀ ਦਲ ਜਦੋਂ ਪੰਜਾਬ ਦੇ ਵਿੱਚ ਕਾਲਾ ਦੌਰ ਸੀ ਇਹਨਾਂ ਲੋਕਾਂ ਨੇ ਲੋਕਾਂ ਦੇ ਪੁੱਤ ਮਰਵਾ ਕੇ ਉੱਤੇ ਕੁਰਸੀ ਢਾਹ ਕੇ ਰਾਜ ਭਾਗ ਕੀਤਾ ਆਪਣੇ ਬੱਚਿਆਂ ਦੀਆਂ ਜ਼ਗੀਰਾਂ ਬਣਾਈਆਂ ਆਪਣੇ ਬੱਚੇ ਵਾਸਤੇ ਗਾਂ ਦਾ ਭੁੱਖ ਜਿਹੜਾ ਸੋਚ ਰਿਹਾ ਪਰ ਕੁਦਰਤ ਦੀ ਮਾਰ ਪਵੇਗੀ ਇਹਨਾਂ ਦੇ ਮਾਵਾਂ ਦੇ ਪੁੱਤ ਮਰਵਾਏ ਆ ਉਹਨਾਂ ਦੀ ਪੂਛ ਮਰੋੜ ਕੇ ਪੁੱਠੇ ਰਾਹੇ ਤੋੜ ਕੇ ਇਹ ਕਿਹੜੀ ਰਾਜਨੀਤੀ ਦੀਆਂ ਗੱਲਾਂ ਕਰਦੇ ਆ ਕਿਹੜੀ ਕਿਹੜੀ ਇਹਨਾਂ ਨੂੰ ਇਹ ਜਿਹੜੇ ਵਡੋਵਾ ਸਾਹਿਬ ਆ ਇਹਨਾਂ ਕੋਲ ਕਿਹੜਾ ਮਾਪਦੰਡ ਆ ਵੀ ਇਹ ਦੱਸਣਗੇ ਮੈਂ ਵੱਡਾ ਸਿੱਖਾਂ ਕਿ ਤੂੰ ਵੱਡਾ ਸਿੱਖ ਹੈ ਸਭ ਤੋਂ ਵੱਡੀ ਕੋਜੀ ਜਿਹੜੀ ਇਹਨਾਂ ਨੇ ਸਭ ਤੋਂ ਵੱਡੀ ਗੱਲ ਕੀਤੀ ਹੈ ਕਿ ਸਹਿਜ ਧਾਰੀ ਸਿੱਖ ਜਿਹੜੇ ਉਹਨਾਂ ਕੋ ਵੋਟ ਦਾ ਅਧਿਕਾਰ ਖੋਇਆ ਯਾਰ ਰੱਬ ਨੂੰ ਹਰ ਕੋਈ ਮੰਨਦਾ ਮੈਂ ਤੁਹਾਡੇ ਸਾਹਮਣੇ ਬੈਠਾ ਨ ਕੋਈ ਜ਼ਿੰਦਗੀ 'ਚ ਨਸ਼ਾ ਨਹੀਂ ਕੀਤਾ ਸਵੇਰੇ ਉੱਠ ਕੇ ਗੁਰੂ ਘਰ ਜਾਣਾ ਹੈ ਪਹਿਲੋ ਉੱਥੇ ਨਤਮਸਤਕ ਹੋਣਾ ਹੈ ਫਿਰ ਜਾਣਾ ਹੈ ਯਾਰ ਇਹ ਕਹਿੰਦੇ ਆ ਵੀ ਅਸੀਂ ਗੁਰੂ ਨੂੰ ਮੰਨਣ ਵਾਲੇ ਆ 100 ਟੂਆ ਖਾ ਕੇ ਤੇ ਬਿੱਲੀ ਅੱਜ ਨੂੰ ਚੱਲੀ ਵੇਖੋ ਇਹਨਾਂ ਲੋਕਾਂ ਦਾ ਕੀ ਹਾਲਾਤ ਹੈ ਕਿਸੇ ਦੇ ਉਂਗਲ ਚੁੱਕਣ ਲੱਗਿਆ ਪਹਿਲੋ ਆਪਣੀ ਪੀੜੀ ਥੱਲੇ ਸੋਟਾ ਫੇਰਨਾ ਚਾਹੀਦਾ ਹੈ ਕਿ ਕਦੇ ਗਾਂਦ ਦੀ ਢੇਰੀ ਦੇ ਨੀਂਦਲੇ ਲੱਗੀ ਬਹੁਤ ਮਾੜੀ ਸ਼ਬਦਾਵਲੀ ਜਿਹੜੀ ਇਹਨਾਂ ਨੇ ਵਰਤੀ ਹੈ ਜਿਹੜੀ ਅਤ ਨਿੰਦਣਯੋਗ ਹੈ ਲੋਕ ਵੀ ਇੰਨਾ ਬਾਰੇ ਇਹਨਾਂ ਦੀ ਔਰਤਾਂ ਬਾਰੇ ਬਹੁਤ ਮਾੜਾ ਕੁਛ ਕੀਨ ਦੀ ਇੰਨਾ ਵਰਗੇ ਗੰਦੇ ਲੋਕ ਉਹ ਵੀ ਸਾਨੂੰ ਚੰਗਾ ਨਹੀਂ ਲੱਗਦਾ ਅਸੀਂ ਉਹ ਵੀ ਚੰਗਾ ਨਹੀਂ ਸਮਝਿਆ ਪਰ ਯਾਰ ਇਹ ਕੋਈ ਰਾਜਨੀਤੀਵਾਣ ਲੋਕ ਨਹੀਂ ਹੈ ਇਹ ਸਿਰਫ ਬਦਲਾਖੋਰੀ ਜਿਸ ਤਰ੍ਹਾਂ ਮੰਦੇ ਨੂੰ ਅੱਗ ਲੱਗੀ ਹੁੰਦੀ ਹੈ ਉਸ ਤਰ੍ਹਾਂ ਆਪਣੀਆਂ ਗੱਲਾਂ ਜਿਹੜੀਆਂ ਲੋਕਾਂ ਦੇ ਸਾਹਮਣੇ ਰੱਖ ਰਿਆ ਹੈ ਜਿਹੜੇ ਅਤਨਿੰਦਨਯੋਗ ਹੈ ਮਾਨਸਾ ਨਮਾਣੇ ਸਿੱਖ ਬਣ ਕੇ ਨੰਗੇ ਪੈਰੀਂ ਕਾਲ ਸਖਤ ਸਾਹਿਬ ਦਾ ਹੁਕਮ ਮੰਨ ਕੇ ਉਥੇ ਆ ਰਹੇ ਉਹ ਆਪਣੀ ਜਿਹੜੀ ਗੱਲ ਆ ਉਥੇ ਰੱਖਣਗੇ ਇਹ ਤਾਰ ਪਿੱਟੋ ਕਰਨਾ ਚਾਹੁੰਦੇ ਆ ਇਹ ਮਟੂਆ ਸਾਹਿਬ ਵਰਗੇ ਵੀ ਇਹ ਉਥੇ ਇਹ ਜਿਹੜੀ ਇਹਨੂੰ ਤਾਰ ਪਿੱਟੋ ਕੀਤਾ ਜਾਵੇ ਪਰ ਗੁਰੂ ਮਹਾਰਾਜ ਬੜਾ ਬਿਆਨਤਾ ਹੈ ਇੱਥੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਉਹ ਹਾਲਾਤ ਬਣੇ ਸੀ ਮਾਝੇ ਦੇ ਵਿੱਚ ਲੋਕ ਆਪਣੇ ਆਪ ਨੂੰ ਕਾਲੀ ਦਲ ਅਕੋਂ ਵਾਸਤੇ ਸ਼ਰਮ ਮਹਿਸੂਸ ਕਰਨ ਲੱਗ ਪਏ ਸੀ ਇਹ ਅੱਜ ਫੇਰ ਡਾਇਨਾਸੌਰ ਦੀਆਂ ਗੱਲਾਂ ਕਰੀ ਜਾਂਦੇ ਮੈਨੂੰ ਸਮਝ ਨਹੀਂ ਆਉਂਦੀ ਵੀ ਕਿਹੜੇ ਕਿਹੜੇ ਕਿੱਥੇ ਕਿਹੜੇ ਸੁਪਨੇ ਵੇਖੀ ਜਾਂਦੇ ਯਾਰ ਦੇਣੀ ਜਿਹੜੀ ਤਰਨਤਾਰ ਨਾਲ ਆ ਜਿਮਨੀ ਚੋਣਾ ਹੋ ਗਿਆ ਲੰਗੀਆਂ ਉਥੇ ਕਿੱਥੇ ਵੋਟਾਂ ਪਈਆਂ ਇਹਨਾਂ ਨੂੰ ਆ ਤਰਨਤਾਰ ਦੀ ਵੋਟ ਕਹਿੰਦੇ ਆ ਗਿਆ ਕਾਲੀਦਾਲ ਆ ਗਿਆ ਕਾਲੀਦਾਲ ਕਿੱਥੇ ਆ ਗਿਆ ਕਾਲੀਦਾਲ ਵੀ ਜਿਹੜੀ ਵੋਟ ਬੈਂਕ ਉਥੇ ਪਿਆ ਉਹਦੇ ਜਿਹੜੇ ਕੈਂਡੀਡੇਟ ਲੜ ਰਹੇ ਉਹਨਾਂ ਦੀ ਨਹੀਂ ਜੀ ਵੋਟ ਆਪਣੀ ਵੋਟ ਹੈ ਕਾਲੀਗਲ ਦੇ ਆਜੀ ਉਥੇ 10-12000 ਰੋਡ ਤੇ ਖੜਾ ਹੈ। ਕੰਧ ਤੇ ਲਿਖਿਆ ਪੜ ਲੈਣ ਨਾਂ ਦੇ ਡਾਇਨਾਸੌਰ ਆਉਣੇ ਆ ਤੇ ਨਾ ਕਾਲੀਦਲ ਵਾਪਸ ਆਉਣਾ। ਉਹ ਟੂਆ ਸਾਹਮਣੇ ਸਿਰਫ ਦੇ ਸਿਰਫ ਇੱਕ ਧਈਆ ਕੀਤਾ ਝੂਠ ਦਾ ਲਾਇਸੈਂਸ ਲਿਆ ਹੈ। ਆਈਟੀ ਵਿੰਗ ਕੋਲ ਲੋਕਾਂ ਨੂੰ ਗਾਲਾਂ ਕਢਵਾ ਸਕਦੇ ਆ। ਲੋਕਾਂ ਦੇ ਖਿਲਾਫ ਬੁਲਵਾ ਸਕਦੇ ਆ ਪਰ ਸੱਚ ਜਿਹੜਾ ਉਹ ਤੋਤਾ ਨਹੀਂ ਜੰਦਾ ਸੱਚ ਸੱਚ ਰਹਿੰਦਾ ਹੈ। ਇਹ ਆਪਣੀਆਂ ਗੱਲਾਂ ਤੋਂ ਬਾਝੋਂ ਤੇ ਜਿਹੜੀ ਸੱਚ ਦੀ ਗੱਲ ਹੈ ਪੰਥ ਦੀ ਗੱਲ ਹੈ ਸਾਰੇ ਲੋਕ ਪੰਥ ਨੂੰ ਮੰਨਣ ਵਾਲੇ ਆ ਅਸੀਂ ਇਹਨਾਂ ਨੂੰ ਵੱਧ ਮੰਨਦੇ ਆ ਗੁਰੂ ਘਰ ਨੂੰ ਇਹ ਪੰਥ ਦੇ ਠੇਕੇਦਾਰ ਹੋ ਸਕਦੇ ਆ ਤੁਸੀਂ ਵੇਖਿਆ ਰਾਜ ਭਾਗ ਜਦੋਂ ਇਹਨਾਂ ਦੀਆਂ ਸਰਕਾਰਾਂ ਸੀ ਆ ਤਹਿਸੀਲਦਾਰ ਭਰਤੀ ਹੋਏ ਉਹ ਕੱਢ ਲੋ ਕਿੱਡਾ ਵੱਡਾ ਘਮਲਾ ਹੈ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਲੋਕਾਂ ਨੂੰ ਨੌਕਰੀਆਂ ਮਿਲੀਆਂ ਤੁਸੀਂ ਸਾਰੇ ਪ੍ਰੈਸ ਵਾਲੇ ਸਤਕਾਰਯੋਗ ਭਰਾ ਬੈਠੇ ਹੋ ਅੱਜ ਤੱਕ ਤੁਹਾਡੇ ਸਾਹਮਣੇ ਕੋਈ ਗੱਲ ਆਈ ਹੈ ਕਿ ਕੋਈ ਜਿਹੜੀ ਨੌਕਰੀ ਆ ਕਿਸੇ ਨਾ ਕੋਈ ਲੈਸਾ ਦੇਸਾ ਕਰਕੇ ਕੀਤੀ ਹੋਵੇ ਇਹਨਾਂ ਦੀਆਂ ਸਰਕਾਰਾਂ ਦੇ ਵਿੱਚ ਵੰਡੀਆਂ ਪਾਈਆਂ ਜਾਂਦੀਆਂ ਸੀ ਇੰਨੇ ਬੱਚੇ ਭਰਤੀ ਕਰਨੇ ਆ ਆ ਇੰਨੇ ਐਮਐਲਏ ਦੇ ਆ ਇੰਨੇ ਮੰਤਰੀ ਦੇ ਆ ਉਥੇ ਵਸੂਦੇ ਬਾਜ਼ੀਆਂ ਹੁੰਦੀਆਂ ਸੀ ਲੋਕ ਭਗਵੰਤ ਮਾਨ ਸਾਹਿਬ ਨੂੰ ਦੁਬਾਰਾ ਮੁੱਖ ਮੰਤਰੀ ਬਿਕਣਾ ਚਾਹੁੰਦੇ ਆ ਇਹਨਾਂ ਲੋਕਾਂ ਨੂੰ ਹਜਮ ਨਹੀਂ ਹੋ ਰਿਹਾ ਤਾ ਕਰਕੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਕੇ ਇਹ ਲੋਕ ਕਰਦੇ ਐ ਜੋ ਨਰਾਦਰ ਇਹਨਾਂ ਨੇ ਸਿੰਘ ਸਾਹਿਬ ਯਾਨੀ ਹਰਪ੍ਰੀਤ ਸਿੰਘ ਜੀ ਦਾ ਕੀਤਾ ਧੀਆਂ ਭੈਣਾਂ ਦੀਆਂ ਗਾਲਾਂ ਤੱਕ ਕੱਢੀਆਂ ਉਹ ਲੋਕ ਯਾਰ ਇਹ ਬੰਦਾ ਸਾਨੂੰ ਦੱਸਣਾ ਚਾਹੁੰਦਾ ਸੋਈ ਬਾਕੀ ਤੁਸੀਂ ਸਾਰੇ ਹੀ ਬੜੇ ਸਿਆਣੇ ਹੋ ਸਮਝਦੇ ਹੋ ਕਿ ਇਹਨਾਂ ਲੋਕਾਂ ਦੀ ਮਨਸ਼ਾ ਕੀ ਹੈ ਪੰਜਾਬ ਨੂੰ ਅੱਗ ਕਿਦਾਂ ਲਾਈ ਇਹਨਾਂ ਨੇ ਤੇ ਗਾਂ ਕਿਦਾਂ ਲਾਉਣੀ ਯੋ ਸੋਚ ਰਹੇ ਬਿੱਟੂ ਜੀ ਲੱਗਦਾ ਕਿ ਪਰਿਵਾਰਵਾਦ ਰਾਜਨੀਤੀ ਦੇ ਵਿੱਚ ਨਹੀਂ ਲਿਆਉਣਾ ਚਾਹੀਦਾ ਕਿਉਂਕਿ ਅਸੀਂ ਦੇਖ ਰਹੇ ਹਾਂ ਜਿਵੇਂ ਸੀਐਮ ਸਾਹਿਬ ਦੇ ਪਰਿਵਾਰ ਦੇ ਉੱਤੇ ਗਲਤ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਕਿਵੇਂ ਦੇਖਣੋ ਇਸ ਨੂੰ ਤੁਸੀਂ ਖੋ ਜਿਹੜੀਆਂ ਰਵਾਇਤੀ ਪਾਰਟੀਆਂ ਉਹਦੇ ਵਿੱਚ ਪਰਿਵਾਰਵਾਦ ਨਹੀਂ ਤੇ ਹੋਰ ਕੀ ਹੈ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਪਰਿਵਾਰਵਾਦ ਨਹੀਂ ਮਾਨ ਸਾਹਿਬ ਨੇ ਪਿੱਛੇ ਇੱਕ ਪ੍ਰੈਸ ਕਾਨਫਰੰਸ ਉੱਥੇ ਉੱਥੇ ਕਿਹਾ ਸੀ ਇੱਕ ਪਰੇਲੀ ਦੇ ਵਿੱਚ ਵੀ ਇਹ ਤਾਂ ਕਿਸੇ ਨੂੰ ਪਤਾ ਹੀ ਨਹੀਂ ਕਿੰਨੇ ਕਿੱਥੋਂ ਲੜਨ ਦੇ ਕਿੰਨੇ ਕਿੱਥੋਂ ਲੜਨ ਦੇ ਇਹ ਤਾਂ ਲੋਕਾਂ ਦੀ ਗੱਲ ਹੈ ਲੋਕ ਜਿਹਨੂੰ ਚਾਹਣਗੇ ਆਮ ਆਦਮੀ ਪਾਰਟੀ ਵਿੱਚ ਕੋਈ ਪਰਿਵਾਰਵਾਦ ਨਹੀਂ ਹੈ ਤੇ ਇਹ ਅਜੇ ਆਪ ਅਜੇ ਚੰਗੇ ਭਲੇ ਤੋਂ ਮਗਰ ਮੁੰਡਾ ਮਗਰੇ ਜਦੇੜੇ ਚੜਿਆ ਆਉਂਦਾ ਲੋਕਾਂ ਦੇ ਪੁੱਤ ਮਰਵਾ ਕੇ ਆਪਦੇ ਪੁੱਤਾਂ ਨੂੰ ਸੇਫ ਕਰਕੇ ਤੇ ਰਾਜ ਭਾਗ ਤੇ ਭੋਣਾ ਭੋਣਾ ਚਾਹੁੰਦੇ ਆ ਕੁਦਰਤ ਦੇ ਵੇਖਦੀ ਹੈ ਜੋ ਲੋਕਾਂ ਦਾ ਕੀਤਾ ਜੋ ਲੋਕਾਂ ਦੇ ਪੁੱਤ ਮਰਵਾਏ ਆ ਕੁਦਰਤ ਤੁਹਾਨੂੰ ਬਖਸ਼ੇਗੀ ਨਹੀਂ ਉਹ ਕਹਿੰਦੇ ਕਿ ਸਾਡੀ ਅਕਾਲੀ ਦਲ ਚ ਵਾਪਸੀ ਹੋਈ ਹੈ ਵਰਤੋਆ ਸਾਹਿਬ ਦੀ ਕਿਵੇਂ ਦੇਖ ਰਹੇ ਹੋ ਇਸ ਨੂੰ ਵਾਪਸੀ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ ਤੁਹਾਡਾ ਕਾਫੀ ਤਜਰਬਾ ਹੈ ਰਾਜਨੀਤੀ ਦਾ ਅਕਾਲੀ ਦਲ ਚ ਕਹਿੰਦੇ ਮੇਰੀ ਵਾਪਸੀ ਹੋ ਗਈ ਸਿੰਘ ਸਾਹਿਬ ਹੋਰਾਂ ਨੇ 10 ਸਾਲ ਲਈ ਬਾਹਰ ਕੱਟਿਆ ਸੀਗਾ ਤੁਹਾਨੂੰ ਲੱਗਦਾ ਕਿ ਇਹ ਅਕਾਲੀ ਦਲ ਵਾਸਤੇ ਸੇਫ ਹੋਣਗੇ ਜੀ ਬਹੁਤ ਵਧੀਆ ਹੋਇਆ ਬਟੂਆ ਸਾਹਿਬ ਬਹੁਤ ਚੰਗਾ ਹੋਇਆ ਜੀ ਜਿਹਨੇ ਬਹੁਤ ਚੰਗਾ ਹੋਇਆ ਬਟੂਆ ਸਾਹਿਬ ਅਕਾਲੀ ਦਲ ਤੋਂ ਵਾਪਸ ਆ ਗਏ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿ ਦੁਸ਼ਮਣ ਦੀ ਲੋੜ ਨਹੀਂ ਹੈ ਇਹਨੇ ਆਪੇ ਕਦਮ ਕਰ ਦੇਣਾ ਅਕਾਲੀ ਦਲ ਅਕਾਲੀ ਦਲ ਉਹ ਜਮਾਤ ਸੀ ਜਿਨੇ ਪੰਜਾਬ ਦੇ ਵਾਸਤੇ ਬਹੁਤ ਕੁਝ ਕੀਤਾ ਹੈ ਪਾਰਟੀ ਕੋਈ ਮਾੜੀ ਨਹੀਂ ਹੁੰਦੀ ਕੋਈ ਪਾਰਟੀ ਮਾੜੀ ਨਹੀਂ ਹੈ ਸਿਰਫ ਵੇਖਣਾ ਇਹ ਕਿ ਉਹਦਾ ਪ੍ਰਬੰਧ ਕਿੰਨਾ ਹੱਥਾਂ 'ਚ ਹੈ ਕਿਹੜੇ ਲੋਕ ਉਸ ਪਾਰਟੀ ਦਾ ਪ੍ਰਬੰਧ ਚਲਾ ਰਿਹਾ ਹੈ ਵਲਟੋਆ ਸਾਹਿਬ ਆ ਗਿਆ ਤੇ ਗੁਰੂ ਮਹਾਰਾਜ ਦੀ ਕਿਰਪਾ ਕਰਦੀ ਕਰ ਦੇਣਗੇ ਖਤਮ ਮਾਮਲਾ ਰਾਜ ਭਾਗ ਕਰਨ ਵਾਲਾ ਅਕਾਲੀ ਦਲ ਦੋ ਸੀਟਾਂ ਤੇ ਸਿਮਟ ਕੇ ਰਹਿ ਗਿਆ ਉਹ ਵੀ ਇੱਕ ਮਨਪ੍ਰੀਤ ਸਿੰਘ ਯਾਲੀ ਜੀ ਵੱਖਰੇ ਆ ਤੇ ਬੀਬੀ ਮਜੀਠੇਵਾਲੀ ਉਹ ਵੱਖਰੀ ਹੈ ਇੱਕ ਸੀਟ ਇੱਕ ਸੀਟ ਨਾ 2027 ਚ ਆਉਣ ਦੀਆਂ ਦੁਬਾਰਾ ਗੱਲਾਂ ਕਰਦੇ ਆ ਕੋੜ ਕਿਰਲੀ ਜਾਵਾ ਭਰ ਕੇ ਉਹਨੂੰ ਸੰਗਲ ਪਾ ਕੇ ਵਿਖਾਈ ਜਾਂਦੇ ਆ ਕਹਿੰਦੇ ਡਾਇਨਾਸੌਰ ਆ ਗਿਆ ਲੱਗਦੀ ਯਾਰ ਕੈਸੀ ਸੋਚ ਹੈ ਨਾ ਬੰਦਿਆਂ ਦੀ ਅਕਲ ਘਰੇ ਘਾ ਚਲਣ ਗਈ ਨਾ ਤੇ ਡਾਇਨਾਸੌਰ ਹੋਣਗੇ ਨਾ ਕਾਲੀ ਦਲ ਵਾਪਸ ਆਏਗਾ ਆਮ ਆਦਮੀ ਪਾਰਟੀ ਦੀ ਲੋਕ ਸਰਕਾਰ ਤੋਂ ਖੁਸ਼ ਹੈ ਭਗਵੰਤ ਸਿੰਘ ਮਾਨ ਤੋਂ ਖੁਸ਼ ਹੈ ਕੇਜਰੀਵਾਲ ਸਾਹਿਬ ਦੀ ਸੋਚ ਤੇ ਸੋਚ ਨੂੰ ਬੂਰ ਪੈ ਰਿਆ ਲੋਕ ਦੁਆਰਾ 27 ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਾਉਣ ਜਾ ਰਿਹਾ ਇਹ ਬਿਲਕੁਲ ਸੱਚ ਹੈ ਧੰਨਵਾਦ